ਸੋਮਨਾਥ ਦਾ ਮੰਦਰ ਇੱਕ ਪ੍ਰਸਿੱਧ ਹਿੰਦੂ ਤੀਰਥ ਸਥਾਨ ਹੈ, ਜਿਸ ਨੂੰ ਸ਼ਿਵ ਦੀ ਉਪਾਸਨਾ, ਇਤਿਹਾਸ ਅਤੇ ਅਧਿਆਤਮਿਕਤਾ ਦੇ ਲਈ ਜਾਣਿਆ ਜਾਂਦਾ ਹੈ। ਇਹ ਗੁਜਰਾਤ ਦੇ ਵਿੱਚ ਵੈਰਾਵਾਲ ਦੇ ਪ੍ਰਭਾਸ ਵਿੱਚ ਸਥਿਤ ਹੈ। ਦੋ ਹਜ਼ਾਰ ਛੱਬੀ ਦੇ ਵਿੱਚ ਇਸ ਨੂੰ ਇੱਕ ਹਜ਼ਾਰ ਸਾਲ ਪੂਰੇ ਹੋ ਚੁੱਕੇ ਹਨ ਉਸ ਇਤਿਹਾਸਕ ਘਟਨਾ ਨੂੰ, ਕਿਉਂਕਿ ਇੱਕ ਹਜ਼ਾਰ ਛੱਬੀ ਦੇ ਵਿੱਚ ਮਹਿਮੂਦ ਗਜਨਵੀ ਨੇ ਇਸ ਮੰਦਰ ਨੂੰ ਲੁੱਟਿਆ ਸੀਗਾ, ਤਬਾਹ ਕਰਤਾ ਸੀਗਾ ਅਤੇ ਲੁੱਟ ਪੁੱਟ ਕੇ ਇੱਥੋਂ ਸਾਰੀ ਦੌਲਤ ਜਿਹੜੀ ਮਣਾ ਹੋਈ ਸੀਗੀ ਉਹ ਲੈ ਗਿਆ ਸੀਗਾ ਗਜਨੀ ਵੱਲ। ਅਤੇ ਇੱਥੋਂ ਦੇ ਜਿਹੜੇ ਦਰਵਾਜ਼ੇ ਸੀਗੇ, ਜਿਨ੍ਹਾਂ ਨੂੰ ਕਿਹਾ ਜਾਂਦਾ ਵੀ ਉਹ ਚੰਦਨ ਦੇ ਦਰਵਾਜ਼ੇ ਸੀਗੇ, ਉਹ ਵੀ ਉਹ ਲਾਹ ਕੇ ਲੈ ਗਿਆ ਸੀਗਾ ਗਜਨੀ ਵੱਲ। ਅਤੇ ਇਹਦਾ ਸੋਮਨਾਥ ਦੇ ਮੰਦਰ ਦਾ ਜਿਹੜਾ ਇਤਿਹਾਸ ਆ, ਇਹਦਾ ਪੰਜਵੀਂ ਸਦੀ ਦੀ ਕਾਲੀਦਾਸ ਦੀਆਂ ਕਵਿਤਾਵਾਂ ਦੇ ਵਿੱਚ ਵੀ ਬ੍ਰਹਮ ਲਿਪੀ ਦੇ ਸ਼ਿਲਾਲੇਖਾਂ ਵਿੱਚ ਪਾਇਆ ਜਾਣ ਵਾਲਾ ਜਿਹੜਾ ਪ੍ਰਭਾਸ ਆ, ਉਹੀ ਅਸਲ ਦੇ ਵਿੱਚ ਸੋਮਨਾਥ ਦਾ ਮੰਦਰ ਹੀ ਹੈ। ਸੋਮੇਸ਼ਵਰ ਨਾਂ ਉੱਨੀਵੀਂ ਸਦੀ ਵਿੱਚ ਗੁਜਰਾਤ ਪ੍ਰਤੀਹਾਰ ਰਾਜਾ ਨਾਗਭੱਟ ਨੜਿਨਵੇਂ ਨੇ ਦਰਜ ਕੀਤਾ ਸੀਗਾ, ਜੋ ਕਿ ਚਾਲੁਕੀਆ ਰਾਜਾ ਮੂਲਰਾਜ ਨੇ ਲਗਭਗ ਨੌ ਸੌ ਸਤਾਨਵੇਂ ਈਸਵੀ ਸਥਾਨ 'ਤੇ ਸੋਮ ਭਾਵ ਚੰਦਰਮਾ ਦੇਵਤਾ ਨੂੰ ਸਮਰਪਿਤ ਤੇ ਪਹਿਲਾ ਮੰਦਰ ਬਣਾਇਆ ਸੀਗਾ। ਇਸ ਮੰਦਰ ਦੇ ਜਿਹੜੇ ਦਰਵਾਜ਼ੇ ਸੀਗੇ, ਇਹ ਵੀ ਇੱਕ ਇਤਿਹਾਸਕ ਘਟਨਾ ਹੈ ਵੀ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲ ਹਰੀ ਸਿੰਘ ਨੇ ਉਹ ਗਜਨੀ 'ਤੇ ਹਮਲਾ ਕਰਕੇ ਉਹ ਵਾਪਸ ਲਿਆਂਦੇ ਸੀਗੇ ਅਤੇ ਉਹੀ ਦਰਵਾਜ਼ੇ ਦਰਬਾਰ ਸਾਹਿਬ ਦਰਸ਼ਨੀ ਡਿਉਢੀ ਦੇ ਵਿੱਚ ਲੰਮਾ ਸਮਾਂ ਲੱਗੇ ਰਹੇ ਆ ਅਤੇ ਅੱਜ ਕੱਲ੍ਹ ਦਰਬਾਰ ਸਾਹਿਬ ਦੀ ਦਾ ਜਿਹੜਾ ਅਜਾਇਬ ਘਰ ਆ ਉਹਦੇ ਵਿੱਚ ਸੁਸ਼ੋਭਿਤ ਆ। ਇਸ ਤਰ੍ਹਾਂ ਇਸ ਸੋਮਨਾਥ ਮੰਦਰ ਦਾ ਸਿੱਧਾ ਸੰਬੰਧ ਸਿੱਖ ਧਰਮ ਦੇ ਇਤਿਹਾਸ ਨਾਲ ਵੀ ਆ ਅਤੇ ਸਿੱਖ ਯੋਧਿਆਂ ਦੀ ਉਹਨਾਂ ਬਹਾਦਰੀ ਨਾਲ ਵੀ ਹੈ, ਜਿਨ੍ਹਾਂ ਨੂੰ ਲੰਮੇ ਸਮੇਂ ਲਈ ਇਸ ਇਸ ਸਾਈਡ ਤੋਂ ਆ ਰਹੇ, ਅਫਗਾਨਿਸਤਾਨ ਤੋਂ ਆ ਰਹੇ ਜਰਵਾਣਿਆਂ ਦੇ ਦੰਦ ਖੱਟੇ ਕਰਨ ਲਈ ਜਾਣਿਆ ਜਾਂਦਾ ਹੈ।
ਚਾਲੁਕੀਆ ਰਾਜਾ ਮੂਲਰਾਜ ਨੇ ਲਗਭਗ ਨੌ ਸੌ ਸਤਾਨਵੇਂ ਈਸਵੀ ਵਿੱਚ ਇਸ ਸਥਾਨ 'ਤੇ ਇਹ ਜਿਹੜਾ ਮੰਦਰ ਬਣਾਇਆ ਸੀਗਾ। ਤਾਂ ਜਨਵਰੀ ਦੋ ਇੱਕ ਹਜ਼ਾਰ ਛੱਬੀ ਵਿੱਚ ਗੁਜਰਾਤ ਦੇ ਚਾਲੁਕੀਆ ਰਾਜਾ ਭੀਮ ਪਹਿਲੇ ਦੇ ਰਾਜ ਦੌਰਾਨ ਗਜਨਵੀ ਦੇ ਸ਼ਾਸਕ ਮਹਿਮੂਦ ਨੇ ਥਾਰ ਮਾਰੂਥਲ ਪਾਰ ਕਰਕੇ ਸੋਮਨਾਥ ਮੰਦਰ ਨੂੰ ਲੁੱਟਿਆ ਸੀਗਾ ਤੇ ਪੰਦਰਵਾਂ ਹਮਲਾ ਸੀਗਾ ਅਤੇ ਸ਼ਿਵਲਿੰਗ ਨੂੰ ਟੁਕੜੇ ਟੁਕੜੇ ਕਰਕੇ ਅਪਵਿੱਤਰ ਕਰ ਦਿੱਤਾ ਸੀਗਾ। ਉਸਨੇ ਮੰਦਰ ਨੂੰ ਸਾੜਿਆ ਵੀ ਸੀ ਅਤੇ ਪੁਜਾਰੀਆਂ ਦੀ ਬੇਰਹਿਮੀ ਨਾਲ ਕਤਲੋਗਾਰਤ ਵੀ ਕੀਤੀ ਸੀਗੀ। ਮੰਦਰ ਵਿੱਚ ਦਸ ਹਜ਼ਾਰ ਪਿੰਡਾਂ ਦੀ ਆਮਦਨ ਅਤੇ ਸ਼ਰਧਾਲੂਆਂ ਦੇ ਚੜ੍ਹਾਵੇ ਤੋਂ ਇਕੱਠਾ ਕੀਤਾ ਸੋਨਾ, ਚਾਂਦੀ, ਹੀਰੇ, ਮੋਤੀ, ਜਵਾਹਰਾਤ ਅਤੇ ਹੋਰ ਬਹੁਤ ਕੁਝ ਸੀਗਾ, ਜਿਹਨੂੰ ਉਹ ਲੁੱਟ ਕੇ ਕਾਫਲਿਆਂ ਰਾਹੀਂ ਗਜਨੀ ਲੈ ਗਿਆ ਸੀਗਾ। ਫਾਰਸੀ ਇਤਿਹਾਸਕਾਰ ਵੀ ਜ਼ਿਕਰ ਕਰਦੇ ਹਨ ਕਿ ਇੱਕ ਹਜ਼ਾਰ ਸਤਾਰਾਂ ਅਤੇ ਇੱਕ ਹਜ਼ਾਰ ਤੀਹ ਦੇ ਵਿੱਚ ਮਹਿਮੂਦ ਦੀਆਂ ਫੌਜਾਂ ਦੇ ਨਾਲ ਮਹਿਮੂਦ ਦੀਆਂ ਫੌਜਾਂ ਰੁਕ ਰੁਕ ਕੇ ਇਸ ਇਲਾਕੇ ਦੇ ਵਿੱਚ ਹਮਲਾਵਰ ਹੁੰਦੀਆਂ ਰਹੀਆਂ। ਅਤੇ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਆ ਉਹ ਇਹਦੇ ਨਾਲ ਜੁੜਿਆ ਹੋਇਆ ਵੀ ਕਿਸ ਤਰ੍ਹਾਂ ਇਸ ਮੰਦਰ ਨੂੰ ਲੁੱਟਿਆ ਗਿਆ ਅਤੇ ਇਸ ਮੰਦਰ ਨੂੰ ਦੁਬਾਰਾ ਫੇਰ ਵੀਹਵੀਂ ਸਦੀ ਦੇ ਵਿੱਚ ਦੁਬਾਰਾ ਇਹਦਾ ਪੁਨਰ ਨਿਰਮਾਣ ਕੀਤਾ ਗਿਆ ਅਤੇ ਹੁਣ ਇਹਦੇ ਇੱਕ ਹਜ਼ਾਰ ਸਾਲ, ਇੱਕ ਹਜ਼ਾਰਵੀਂ ਸਮਾਂ ਜਿਹੜਾ ਉਹ ਪੂਰਾ ਹੋ ਚੁੱਕਿਆ। ਅਤੇ ਪਿੱਛੇ ਜੇ ਇਸੇ ਥਾਂ 'ਤੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਵੀ ਜਾ ਕੇ ਆਏ ਹਨ ਅਤੇ ਉਹਨਾਂ ਨੇ ਉੱਥੇ ਜਿਹੜਾ ਉਹ ਨਰਸਿੰਘਾ ਉਹ ਵੀ ਉੱਥੇ ਵਜਾਇਆ ਸੀਗਾ ਅਤੇ ਕਾਫੀ ਜ਼ਿਆਦਾ ਕੰਟਰੋਵਰਸੀ ਵੀ ਰਹੀ ਆ ਅਤੇ ਉੱਥੇ ਜ਼ਿਆਦਾ ਜਾ ਕੇ ਉਹ ਆਪਣਾ ਲੈਕਚਰ ਵੀ ਉਹਨਾਂ ਨੇ ਇਸ ਸੰਬੰਧ ਦੇ ਵਿੱਚ ਦਿੱਤਾ ਹੈ। ਪਰ ਮੇਰਾ ਦੱਸਣ ਤੋਂ ਭਾਵ ਇਹ ਆ ਵੀ ਉਸ ਸਮੇਂ ਜਿਹੜੇ ਵਿਦੇਸ਼ੀ ਹਮਲਾਵਰ ਆਉਂਦੇ ਸੀਗੇ ਉਹਨੂੰ ਜਿਵੇਂ ਅੱਜ ਕੱਲ੍ਹ ਵੀ ਬਹੁਤ ਸਾਰੇ ਲੋਕ ਆਪਣੇ ਅੰਧ ਵਿਸ਼ਵਾਸ ਕਰਕੇ ਜ਼ਿਆਦਾ ਉਹਨਾਂ ਤੰਤਰਾਂ ਮੰਤਰਾਂ 'ਚ ਵਿਸ਼ਵਾਸ ਰੱਖਦੇ ਹਨ ਵੀ ਜਿਹਦੇ ਨਾਲ ਦੁਸ਼ਮਣ ਆਪਣੇ ਆਪ ਆਪਣੀ ਮੌਤ ਮਰ ਜਾਊਗਾ। ਅਤੇ ਅਜਿਹੀ ਕਹਾਣੀ ਜਦ ਵੀ ਚੱਲੀ ਸੀਗੀ, ਪਰ ਉਹ ਕੋਈ ਕੰਮ ਨਹੀਂ ਆਏ ਸੀਗੇ ਅਤੇ ਮਹਿਮੂਦ ਗਜਨਵੀ ਨੇ ਇਸ ਮੰਦਰ ਨੂੰ ਤਹਿਸ ਨਹਿਸ ਕਰਤਾ ਸੀਗਾ ਅਤੇ ਉਹਦੇ ਦਰਵਾਜ਼ੇ ਕਿਸ ਤਰ੍ਹਾਂ ਫਿਰ ਸਿੰਘਾਂ ਦੇ ਵਾਪਸ ਲਏ ਅਤੇ ਦਰਬਾਰ ਸਾਹਿਬ ਦੀ ਪਹੁੰਚੇ, ਇਹ ਸਾਰਾ ਇਤਿਹਾਸ ਦੇ ਵਿੱਚ ਦਰਜ ਹੋ ਚੁੱਕਿਆ ਹੈ। ਅਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰੋਗੇ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਧੰਨਵਾਦ, ਸ਼ੁਕਰੀਆ, ਸ਼ੱਬਾ ਖੈਰ।